ਲਓ ਵੀ ਦੋਸਤੋ, ਦੀ ਇੱਕ ਹੋਰ 2 ਦਿਨ ਪਹਿਲਾਂ
ਬਰਨਾਲਾ ਪੁਲਿਸ ਵੱਡੀ ਕਾਮਯਾਬੀ, ਕਿਡਨੈਪ ਹੋਇਆ ਬੱਚਾ ਆਪਣੇ ਮਾਪਿਆਂ ਨੂੰ।
ਅੱਜ ਮਿਲੇਗਾ
ਦੱਸ ਦਈਏ ਕਿ ਡੀਆਈਜੀ ਰੇਂਜ ਪਟਿਆਲਾ ਸਰਦਾਰ ਮਨਦੀਪ ਸਿੰਘ ਸਿੱਧੂ ਖੁਦ ਆ ਕੇ ਮਾਪਿਆਂ ਨੂੰ
ਬੱਚਾ ਉਹਨਾਂ ਦੇ ਹਵਾਲੇ ਸੋਚਣ
ਕਰਨਗੇ। ਵਾਲੀ ਗੱਲ ਤਾਂ ਇਹ ਹੈ, ਦੇਖਣ
ਵਾਲੀ ਗੱਲ ਤਾਂ ਇਸ 'ਚ ਵੱਡੀ ਗੱਲ ਜਿਹੜੀ ਹੈ ਕਿ
ਬਰਨਾਲਾ ਪੁਲਿਸ ਦੀ ਹੋਣਹਾਰੀ ਵੇਖੋ, ਜਦੋਂ ਵੀ ਬਰਨਾਲਾ ਪੁਲਿਸ
ਕੁਝ ਵੀ ਕਰਦੀ ਹੈ ਤਾਂ ਉਹ ਹਮੇਸ਼ਾ ਸ਼ਲਾਘਾਯੋਗ ਹੁੰਦਾ ਹੈ।
ਦੋ
ਪਹਿਲਾਂ ਭਾਵੇਂ ਉਹਨਾਂ ਵੱਲੋਂ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਹੋਵੇ, 75 ਬੋਰੀਆਂ ਭੁੱਕੀ ਪੋਸਤ ਫੜੀ ਹੋਵੇ, ਹੁਣ ਸਭ ਤੋਂ ਵੱਡਾ ਕਰਮ ਜੋ ਕੀਤਾ ਹੈ ਉਹ ਬੱਚਾ ਵਾਪਸ ਮਿਲਾਇਆ ਹੈ। ਪੰਜਾਬ ਪੁਲਿਸ ਦੀ ਕਹਿੰਦੇ ਨੇ ਕੋਈ ਰੀਸ ਨਹੀਂ। ਡੀਆਈਜੀ ਰੇਂਜ ਪਟਿਆਲਾ ਮਨਦੀਪ ਸਿੰਘ ਸਿੱਧੂ ਬਰਨਾਲਾ ਪਹੁੰਚ ਕੇ ਕਾਨਫਰੰਸ ਕਰਨਗੇ ਤੇ ਇਹਨਾਂ ਚੋਰਾਂ ਨੇ ਕਿਉਂ ਇਹ ਕੀਤਾ, ਇਹ ਨਸ਼ੇੜੀ ਸਨ ਜਾਂ ਇਹ ਕੋਈ ਡਕੈਤੀ ਦੇ ਮਾਰੇ ਇਹਨਾਂ ਨੇ ਬੱਚਾ ਚੱਕਿਆ, ਸਾਰਾ ਬਰੀਫ ਕਰਨਗੇ। ਸਾਡੇ ਨਾਲ ਬਣੇ ਰਹੋ ਅਗਲੀ ਵੀਡੀਓ ਤੱਕ। ਜੇਕਰ ਬਰਨਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਐਸਐਸਪੀ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਅਤੇ ਉਹਨਾਂ ਦੀਆਂ ਟੀਮਾਂ, ਡੀਐਸਪੀ ਸਤਵੀਰ ਸਿੰਘ ਬੈਂਸ ਜੋ ਕਿ ਬੜੇ ਹੀ ਕਾਬਲ ਅਫਸਰ ਹਨ, ਇਸ ਦੇ ਨਾਲ ਹੀ ਸੰਦੀਪ ਸਿੰਘ ਮੰਡ ਅਤੇ ਬਲਜੀਤ ਸਿੰਘ ਸੀਆਈਏ ਸਟਾਫ ਦੇ ਇੰਚਾਰਜ, ਜਿਨ੍ਹਾਂ ਨੇ ਅੱਜ ਤੱਕ ਕੋਈ ਵੀ ਮੁਲਜ਼ਮ ਨੂੰ ਬਰਨਾਲਾ ਛੱਡ ਕੇ ਭੱਜਣ ਨਹੀਂ ਦਿੱਤਾ, ਹਮੇਸ਼ਾ ਚੋਰਾਂ, ਮੁਲਜ਼ਮਾਂ, ਤਸਕਰਾਂ ਤੇ ਨੱਥ ਪਾਈ ਹੈ। 12 ਵਜੇ ਤੋਂ 1 ਵਜੇ ਦੇ ਵਿੱਚ ਅਗਲੀ ਵੀਡੀਓ ਅਸੀਂ ਪੋਸਟ ਕਰਾਂਗੇ, ਉਸ ਵਿੱਚ ਤੁਹਾਨੂੰ ਪੂਰਾ ਦੱਸਿਆ ਜਾਵੇਗਾ ਕਿੱਥੋਂ ਮਿਲਿਆ ਇਹ ਬੱਚਾ। ਸਾਡੇ ਨਾਲ ਬਣੇ ਰਹੋ।